ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਕਿਤਾਬ ਚੱਲੀ ਹੋਈ ਸੀ 7ਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ, ਇਹਦਾ ਪਾਠ ਨੰਬਰ 12 ਹਰਿਆਣਾ ਪ੍ਰਦੇਸ਼। ਆ ਇੱਕ ਲੇਖਕ ਹਨ ਤੇ ਇਹਦੇ ਲੇਖਕ ਹਨ ਧਨੀ ਰਾਮ ਚਾਤ੍ਰਿਕ। ਇਹਦੇ ਪਾਠ ਬਾਰੇ ਮੈਂ ਤੁਹਾਡੇ ਨਾਲ ਪਿੱਛੇ ਵਾਲੇ ਕੱਖਿਆਂ ਵਿੱਚ ਡਿਸਕਸ ਕੀਤਾ ਸੀ, ਇਹਦੇ ਔਖੇ ਸ਼ਬਦਾਂ ਬਾਰੇ ਵੀ ਡਿਸਕਸ ਕੀਤਾ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਜਿਹੜੇ ਬਹੁ ਵਿਕਲਪੀ ਪ੍ਰਸ਼ਨ ਹੁੰਦੇ, ਜਿਹੜੇ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ, ਉਹਨਾਂ ਦੇ ਬਾਰੇ ਡਿਸਕਸ ਕਰਾਂਗਾ। ਵੇਖੋ ਜੀ, ਅੱਜ ਦੇ ਕਿਹੜੇ ਬਹੁ ਵਿਕਲਪੀ ਪ੍ਰਸ਼ਨ ਜਿਹੜੇ ਤੁਹਾਡੇ ਐਗਜ਼ਾਮ ਲਈ ਇੰਪੋਰਟੈਂਟ ਬਣ ਸਕਦੇ ਹਨ। ਵੇਖੋ ਜੀ, ਪਹਿਲਾ ਪ੍ਰਸ਼ਨ ਕਿਹੜਾ ਸੀ? ਹਰਿਆਣਾ ਦਾ ਪੁਨਰਗਠਨ ਕਦੋਂ ਹੋਇਆ ਸੀ? 1 ਨਵੰਬਰ 1966 ਨੂੰ। ਇਹ ਪੁੱਛਿਆ ਗਿਆ ਸੀ ਕਿ ਹਰਿਆਣਾ ਦਾ ਪੁਨਰਗਠਨ ਕਦੋਂ ਹੋਇਆ ਸੀ, ਵੀ ਹਰਿਆਣਾ ਕਦੋਂ ਪੰਜਾਬ ਤੋਂ ਵੱਖਰਾ ਸਟੇਟ ਬਣਿਆ ਸੀ, ਵੱਖਰਾ ਰਾਜ ਬਣਿਆ ਸੀ? 1 ਨਵੰਬਰ 1966 ਨੂੰ, 1 ਨਵੰਬਰ 1966 ਨੂੰ। ਦੂਜਾ ਪ੍ਰਸ਼ਨ ਕਿਹੜਾ ਸੀ? ਮਹਾਭਾਰਤ ਦਾ ਯੁੱਧ ਕਿੱਥੇ ਹੋਇਆ ਸੀ? ਕੁਰੂਕਸ਼ੇਤਰ ਵਿੱਚ। ਆ ਬਈ ਆ ਪੁੱਛਿਆ ਗਿਆ ਸੀ ਮਹਾਭਾਰਤ ਦਾ ਯੁੱਧ ਕਿੱਥੇ ਹੋਇਆ ਸੀ? ਆ ਮਹਾਭਾਰਤ ਦਾ ਯੁੱਧ ਹਰਿਆਣਾ ਦੇ ਜ਼ਿਲ੍ਹੇ ਕੁਰੂਕਸ਼ੇਤਰ ਵਿੱਚ ਹੋਇਆ ਸੀ। ਮਹਾਭਾਰਤ ਦਾ ਯੁੱਧ ਹਰਿਆਣਾ ਦੇ ਜ਼ਿਲ੍ਹੇ ਕੁਰੂਕਸ਼ੇਤਰ ਵਿੱਚ ਹੋਇਆ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਗੀਤਾ ਦਾ ਉਪਦੇਸ਼ ਕਿਸ ਨੇ ਦਿੱਤਾ? ਸ਼੍ਰੀ ਕ੍ਰਿਸ਼ਨ ਨੇ। ਗੀਤਾ ਦਾ ਉਪਦੇਸ਼ ਕਿਸ ਨੇ? ਸ਼੍ਰੀ ਕ੍ਰਿਸ਼ਨ ਨੇ। ਵੇਖੋ ਜੀ, ਜਦੋਂ ਮਹਾਭਾਰਤ ਦਾ ਯੁੱਧ ਹੋਇਆ ਸੀ ਤਾਂ ਉਹਨਾਂ ਨੇ ਕੀ ਵੇਖਿਆ? ਸ਼੍ਰੀ ਕ੍ਰਿਸ਼ਨ ਨੂੰ ਕੀ ਵੇਖਿਆ, ਸੌਰੀ, ਅਰਜੁਨ ਨੂੰ ਕੀ ਵੇਖਿਆ ਸੀ? ਉਹਦੇ ਸਾਹਮਣੇ ਉਹਦੇ ਭਰਾ ਹੈ, ਉਹਦੇ ਤਾਏ ਚਾਚੇ ਹੈ, ਉਹ ਸਾਰਿਆਂ ਨੂੰ ਸੋਚਾ ਤਾਏ ਚਾਚੇ ਦੇ ਮੁੰਡੇ ਹੈ, ਉਹਨਾਂ ਨੂੰ ਵੇਖਿਆ ਸੀ, ਮੈਂ ਇਹਨਾਂ ਨੂੰ ਨਹੀਂ ਮਾਰ ਸਕਦਾ ਸੀ। ਉਹ ਸ਼੍ਰੀ ਕ੍ਰਿਸ਼ਨ ਨੂੰ ਕਹਿੰਦਾ ਹੈ, ਮੈਂ ਇਹਨਾਂ ਦੇ ਨਾਲ ਯੁੱਧ ਨਹੀਂ ਕਰਨਾ, ਇਹ ਤਾਂ ਸਾਡੇ ਚਾਚੇ ਤਾਏ ਹੈ, ਸਾਡੇ ਭਰਾ ਹੈ, ਇਹਦਾ ਦੇ ਨਾਲ ਸਾਡੇ ਚਾਚੇ ਤਾਏ ਦੇ ਮੁੰਡੇ ਜੇ ਇਹਨਾਂ ਨੂੰ ਮਾਰ ਕੇ ਮੈਂ ਪਾਪ ਦਾ ਭੋਗੀ ਬਣ ਜੂਗਾ। ਆਹ ਗੱਲ ਦਾ ਉਹਨਾਂ ਨੇ ਦੱਸੀ। ਤਾਂ ਸ਼੍ਰੀ ਕ੍ਰਿਸ਼ਨ ਨੇ ਕੀ ਕੀਤਾ ਸੀ? ਤੇ ਸ਼੍ਰੀ ਕ੍ਰਿਸ਼ਨ ਨੇ ਉੱਚਾ ਗੀਤਾ ਦਾ ਉਪਦੇਸ਼ ਦਿੱਤਾ ਤੇ ਅਰਜੁਨ ਨੇ ਕਿਹਾ, ਪਾਰਥ, ਤੁਸੀਂ ਕਰਮ ਕਰੋ। ਉਹਨੇ ਕਿਹਾ ਕਿ ਹੇ ਅਰਜੁਨ, ਤੁਸੀਂ ਕਰਮ ਕਰ, ਕਰਮ ਦੇ ਫਲ ਦੀ ਚਿੰਤਾ ਨਾ ਕਰ ਤੁਸੀਂ। ਜਦੋਂ ਉਹਨਾਂ ਨੇ ਗੀਤਾ ਦਾ ਉਪਦੇਸ਼ ਦਿੱਤਾ ਸੀ ਤਾਂ ਉਹਦੇ ਬਾਅਦ ਕੀ ਹੋਇਆ ਸੀ? ਸ਼੍ਰੀ ਕ੍ਰਿਸ਼ਨ ਨੇ ਗੀਤਾ ਉਪਦੇਸ਼ ਦੇ ਕੇ ਅਰਜੁਨ ਨੂੰ ਸੈਟੀਸਫਾਈਡ ਕੀਤਾ, ਤਾਈਆਂ ਅਰਜੁਨ ਨੇ ਯੁੱਧ ਲਈ ਤਿਆਰ ਹੋਇਆ ਸੀ। ਤੋ ਜਿਹੜਾ ਉਪਦੇਸ਼ ਸ਼੍ਰੀ ਕ੍ਰਿਸ਼ਨ ਨੂੰ ਦਿੱਤਾ, ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਦਿੱਤਾ ਸੀ, ਉਹ ਗੀਤਾ ਦਾ ਉਪਦੇਸ਼ ਸੀ। ਉਹ ਕਿਸ ਨੂੰ ਦਿੱਤਾ? ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਦਿੱਤਾ। ਉਹ ਕਿੱਥੇ ਦਿੱਤਾ ਸੀ? ਇਹ ਕੁਰੂਕਸ਼ੇਤਰ ਦੇ ਵਿੱਚ ਤੇ ਭੇਵੇ ਰੋਡ ਤੇ ਇੱਕ ਪਿੰਡ ਪੈਂਦਾ ਸੀ ਜੋਤੀਸਰ, ਉੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ। ਕਲੀਅਰ? ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਵੇਖੋ ਜੀ, ਹਰਿਆਣੇ ਦੀ ਰਾਜਧਾਨੀ ਕਿਹੜੀ ਹੈ? ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਹੈ। ਬਈ ਹਰਿਆਣਾ ਤੇ ਸਾਡਾ ਗੁਆਂਢੀ ਸਟੇਟ ਹੈ ਜਿਹੜਾ ਪੰਜਾਬ, ਆ ਦੋਵਾਂ ਦੀ ਇੱਕੋ ਰਾਜਧਾਨੀ ਹੈ, ਉਹ ਕਿਹੜੀ ਹੈ? ਚੰਡੀਗੜ੍ਹ।
ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਹਰਿਆਣਾ ਦੀ ਦੂਜੀ ਭਾਸ਼ਾ ਕਿਹੜੀ ਹੈ? Punjabi. ਹਰਿਆਣਾ ਦੀ ਪਹਿਲੀ ਭਾਸ਼ਾ ਕਿਹੜੀ ਸੀ? ਹਿੰਦੀ। ਤੇ ਦੂਜੀ ਭਾਸ਼ਾ ਕਿਹੜੀ, ਜਿਹਨੂੰ ਦੂਜੀ ਭਾਸ਼ਾ ਦਾ ਦਰਜਾ ਮਿਲਿਆ ਹੋਇਆ ਸੀ, ਉਹ Punjabi ਹੈ ਜੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਹਰਿਆਣਾ ਦੇ ਕਿਹੜੇ ਜ਼ਿਲ੍ਹੇ ਦੀ ਸਾਖਰਤਾ ਸਭ ਤੋਂ ਵੱਧ ਹੈ? ਸਾਖਰਤਾ ਸਭ ਤੋਂ ਵੱਧ ਹੈ, ਉਹ ਕਿਹੜੀ ਬਈ? ਉਹ ਹੈ ਗੁੜਗਾਉਂ ਦੀ। ਗੁੜਗਾਉਂ ਦੀ ਸਾਖਰਤਾ ਸਭ ਤੋਂ ਵੱਧ ਹੈ। ਉੱਥੇ ਦੇ ਤੇ ਜਨਾਨੀ ਤੇ ਮਰਦ ਉਹ ਸਭ ਤੋਂ ਵੱਧ ਪੜ੍ਹੇ ਲਿਖੇ ਹੋਣੇ ਹਨ। ਕਿੱਥੇ? ਗੁੜਗਾਉਂ ਦੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਮਰੂਤੀ ਕਾਰਾਂ ਕਿੱਥੇ ਬਣਦੀਆਂ ਹਨ? ਬਈ ਮਰੂਤੀ ਕਾਰਾਂ ਹਰਿਆਣਾ ਵਿੱਚ ਕਿੱਥੇ ਬਣਦੀਆਂ ਸੀ? ਆ ਵੀ ਗੁੜਗਾਵਾਂ ਵਿੱਚ ਹੀ ਬਣਦੀਆਂ ਹਨ। ਗੁੜਗਾਵਾਂ ਵਿੱਚ ਵੇਲੀ ਮਲਟੀਨੈਸ਼ਨਲ ਕੰਪਨੀਆਂ ਬਣੀਆਂ ਹਨ, ਜਿੱਥੇ ਹਰਿਆਣੇ ਦੇ, ਪੂਰੇ ਭਾਰਤ ਦੇ ਲੋਕੀ ਉੱਥੇ ਕੰਮ ਕਰਨ ਲਈ ਆਉਂਦੇ ਹਨ। ਵਿਦਿਆਰਥੀਓ, ਸਾਡਾ ਅੱਜ ਦਾ ਇਹ ਬਹੁ ਵਿਕਲਪੀ ਪ੍ਰਸ਼ਨ ਦਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਜਿਹੜੇ ਹੋਰ ਬਹੁ ਵਿਕਲਪੀ ਪ੍ਰਸ਼ਨ ਹੈ ਪੱਠ ਨੰਬਰ 12 ਦੇ, ਮੈਂ ਤੁਹਾਡੇ ਨਾਲ ਅੱਗੇ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ ਤੇ Pind Di life te maa boli Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।